ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Maan dairy farm ਤੇ। ਅੱਜ ਦੀ ਵੀਡੀਓ 'ਚ ਬਈ ਆਪਾਂ ਤੁਹਾਡੇ ਲਈ ਇੱਕ ਬੂਰੀ ਬਹੁਤ ਸੋਹਣੀ ਮੱਝ ਲੈ ਕੇ ਆਏ ਹਾਂ, ਤਾਜ਼ੀ ਸੂਈ ਆ। ਪਿੰਡ ਜੋਗਾ, ਤਹਿਸੀਲ ਵੀ ਜੋਗਾ, ਜ਼ਿਲ੍ਹਾ ਬਾਈ ਨੂੰ ਮਾਨਸਾ ਪੈ ਜਾਂਦਾ ਗਾ। ਤਾਜ਼ੀ ਸੂਈ ਮੱਝ ਆ ਬਈ, 20 ਕੁ ਦਿਨ ਹੋ ਗਏ ਸੂਈ ਨੂੰ। ਬਾਈ ਦੇ ਦੱਸਣ ਮੁਤਾਬਕ ਦੁੱਧ 13 ਲੀਟਰ ਤਿਆਰ ਆ। ਕੋਈ ਵੀ ਵੀਰ ਭਰਾ ਆਪਦਾ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਚੁਆਈ ਕਰਕੇ ਲਿਜਾ ਸਕਦਾ। ਆਜੋ ਆਪਾਂ ਤੁਹਾਨੂੰ ਮੱਝ ਤੋਰ ਕੇ ਦਿਖਾ ਦਿੰਦੇ ਹਾਂ ਇੱਕ ਵਾਰੀ। ਥਣ ਹਵਾਨੇ ਦੀ ਚੈੱਕ ਕਰ ਲਓ ਬਈ, ਕੱਲਾ ਕੱਲਾ ਥਣ ਆ, ਵਧੀਆ ਮੁੱਠੀ ਵਾਲੇ ਥਣ ਨੇਗੇ। ਆਜੋ ਤੁਹਾਨੂੰ ਇੱਕ ਵਾਰੀ ਤੋਰ ਕੇ ਦਿਖਾ ਦਿੰਦੇ ਹਾਂ। ਮੂੰਹ ਮੱਥੇ ਦੀ ਚੈੱਕ ਕਰ ਲਓ ਬਈ, ਸਿੰਗਾਂ ਦੀ ਜਮਾਂ ਕੁੰਡੀ ਆ। ਝੋਟੀ ਬਈ ਉੱਚੀ ਲੰਮੀ, ਕੱਦ ਕਾਠ ਪੱਖੋਂ ਪੂਰੀ ਇੱਕ ਨੰਬਰ ਹੈਗੀ। ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ, ਭਾਵੇਂ ਉੱਤੇ ਮੰਜਾ ਡਾਹ ਲੇ ਬਈ ਬੰਦਾ। ਬਾਈ ਦੇ ਦੱਸਣ ਮੁਤਾਬਕ ਬਾਈ ਦੁੱਧ 13 ਕਿਲੋ ਜਮਾਂ ਐਨ ਕੰਡੇ ਵਾਲਾ ਤਿਆਰ ਹੈਗਾ। 13 ਕਿਲੋ ਦੁੱਧ ਵੀ ਬਹੁਤ ਬਹੁਤ ਹੋ ਜਾਂਦਾ। ਬਾਕੀ ਬਾਈ ਤੁਸੀਂ ਆਪਦੀ ਪਰਖ ਨਾਲ ਲੈ ਸਕਦੇ ਹੋਗੇ। ਬੱਚਾ ਮਗਰ ਕੱਟਾ ਆ ਗਿਆ। ਵਾਰੀ ਬਾਈ ਤੁਹਾਨੂੰ ਥਣ ਲੇਵੇ ਦੀ ਆਪਾਂ ਨੇੜੇ ਲਿਜਾ ਕੇ ਚੈੱਕ ਕਰਾ ਦਿੰਨੇ ਆਗੇ। ਦੇਖੋ ਬਈ, ਥਣਾਂ ਦੀ ਬਣਤਰ ਚੈੱਕ ਕਰੋ, ਵਧੀਆ ਕੱਲਾ ਕੱਲਾ ਥਣ ਲੱਗਿਆ ਹੋਇਆ। ਰੇਟ ਬਾਈ ਕਹਿੰਦਾ ਆਪਾਂ ਫੋਨ ਤੇ ਕਰਾਂਗੇ, ਫੋਨ ਨੰਬਰ ਆਪਾਂ ਵੀਡੀਓ 'ਚ ਚਲਾ ਦਾਂਗੇ। ਰੇਟ ਬਾਈ ਕਹਿੰਦਾ ਜਾਇਜ਼ ਹੀ ਹੋਊ। ਧੰਨਵਾਦ।